ਟਰਾਂਸਪੋਰਟ ਦੀ ਹੜਤਾਲ ਦੇ ਕਾਰਨ ਪੈਟਰੋਲ ਪੰਪਾਂ ਦੇ ਉੱਤੇ ਜਿਹੜੀ ਕਿ ਭੀੜ ਆ ਉਹ ਵੇਖਣ ਨੂੰ ਮਿਲ ਰਹੀ ਹੈ। ਤਾਂ ਕੱਲ ਤੋਂ ਹੀ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਵੇਲੇ ਲੁਧਿਆਣਾ ਦੇ ਅੰਦਰਲੇ ਹਿੱਸੇ ਦੇ ਵਿੱਚ ਮੌਜੂਦ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਪੈਟਰੋਲ ਪੰਪ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਪੈਟਰੋਲ ਪਵਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਪੈਨਿਕ ਸਿਚੁਏਸ਼ਨ ਹੋਈ ਪਈ ਹੈ, ਕਿਉਂਕਿ ਟਰੱਕ ਵਾਲੇ ਦੀ ਹੜਤਾਲ ਦੇ ਕਾਰਨ ਪੈਟਰੋਲ ਪੰਪਾਂ ਉੱਤੇ ਤੇਲ ਹੈ ਜਿਹੜਾ ਕਿ ਸਭ ਤੋਂ ਪਹਿਲਾਂ ਖਤਮ ਹੁੰਦਾ ਹੈ ਨਜ਼ਰ ਆ ਰਿਹਾ, ਤੇ ਇਸ ਤੋਂ ਬਾਅਦ ਹੋਰ ਕਈ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪ੍ਰਭਾਵਿਤ ਹੋਣਗੀਆਂ, ਤਾਂ ਜਿਸ ਦਾ ਸਿੱਧਾ ਅਸਰ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਪੈਂਦਾ ਹੋਇਆ ਨਜ਼ਰ ਆਵੇਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ 'ਚ ਜੇਕਰ ਪੰਪਾਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਪੰਪ ਨੇ ਜਿਹੜੇ ਕਿ 70% ਪੰਪ ਨੇ ਜਿਹੜੇ ਕਿ ਉਹ ਬੰਦ ਹੋ ਚੁੱਕੇ ਨੇ, ਡਰਾਈ ਹੋ ਚੁੱਕੇ ਨੇ, ਉਹਨਾਂ ਕੋਲ ਤੇਲ ਨਹੀਂ ਹੈ, ਡੀਜ਼ਲ ਨਹੀਂ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਬੈਰੀਕੇਡਰ ਲਗਾ ਕੇ ਇਸ ਪੰਪ ਨੂੰ ਵੀ ਜਿਹੜਾ ਕਿ ਬੰਦ ਹੈ ਉਹ ਹੌਲੀ ਹੌਲੀ ਕੀਤਾ ਜਾ ਰਿਹਾ ਹੈ। ਤਾਂ ਕੁਝ ਲੋਕ ਵੀ ਇੱਥੇ ਮੌਜੂਦ ਨੇ। ਬਾਈ ਜੀ, ਤੇਲ ਪਵਾ ਕੇ ਨਿਕਲੇ ਹੋ, ਕੀ ਕਹਿਣਾ ਚਾਹੋਗੇ?
ਭਾਈ, ਬੜੇ ਤੰਗ ਸੀ ਅਸੀਂ ਅੱਜ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਹੜਤਾਲ ਹੋਈ ਪਈ ਹੈ ਟਰੱਕ ਵਾਲੇ ਦੀ, ਪੈਟਰੋਲ ਪੰਪ ਤੇ ਤੇਲ ਖਤਮ ਹੋਣ ਵਾਲਾ?
ਸਵੇਰੇ ਸਵੇਰੇ ਸਵੇਰੇ।
ਪੈ ਗਿਆ ਤੇਲ, ਕਿੰਨਾ ਕੁ ਔਖਾ ਹੋਇਆ?
100 ਦਾ ਪਾਇਆ।
100 ਦਾ ਪਾਇਆ?
ਹਾਂਜੀ, 100 ਦਾ ਪਾਇਆ।
ਤੁਸੀਂ ਕਿੰਨੇ ਦਾ ਪਵਾਉਣਾ ਸੀਗਾ?
200 ਦਾ। 100 ਦਾ ਪਾਇਆ।
ਟਾਈਮ ਕਿੰਨਾ ਲੱਗਿਆ ਪੈਟਰੋਲ ਪਵਾਉਣ ਨੂੰ?
ਅੱਧਾ ਘੰਟਾ ਲੱਗ ਗਿਆ।
ਅੱਧਾ ਘੰਟਾ ਲੱਗ ਗਿਆ?
ਹਾਂਜੀ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਨੇ। ਤਾਂ ਜ਼ਿਆਦਾਤਰ ਪੰਪ ਨੇ ਜਿਹੜੇ ਕਿ ਹੁਣ ਤੱਕ ਡਰਾਈ ਹੋ ਚੁੱਕੇ ਨੇ। ਤਾਂ ਹਿੱਟ ਐਂਡ ਰਨ ਮਾਮਲੇ ਨੂੰ ਲੈ ਕੇ ਕਾਨੂੰਨ ਦੇ ਵਿੱਚ ਜਿਹੜਾ ਕਿ ਸੁਧਾਰ ਹੈ ਉਹ ਕੀਤਾ ਗਿਆ ਸੀਗਾ, ਤਾਂ ਇਸ ਤੋਂ ਬਾਅਦ ਟਰੱਕ ਯੂਨੀਅਨ ਦੇ ਵੱਲੋਂ ਹੜਤਾਲ ਹੈ ਜਿਹੜੀ ਕਿ ਉਹ ਪੂਰੇ ਦੇਸ਼ ਭਰ ਦੇ ਵਿੱਚ ਕਰ ਦਿੱਤੀ ਗਈ ਸੀ। ਤਾਂ ਜਿਸ ਦਾ ਸਭ ਤੋਂ ਪਹਿਲਾ ਅਸਰ ਹੈ ਜਿਹੜਾ ਕਿ ਉਹ ਪੈਟਰੋਲ ਪੰਪਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਇਸ ਤੋਂ ਬਾਅਦ ਹੋਰ ਕਈ ਸਾਰੀਆਂ ਚੀਜ਼ਾਂ ਨੇ ਜਿਸ ਦੇ ਉੱਤੇ ਇਹਨਾਂ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ, ਪਰ ਹੁਣ ਦੇਖਣਾ ਹੋਵੇਗਾ ਹੜਤਾਲ ਹੈ ਜਿਹੜੀ ਕਿ ਇੱਕ ਦਿਨ ਚੱਲਦੀ ਹੈ, 2 ਦਿਨ ਚੱਲਦੀ ਹੈ, 3 ਦਿਨ ਚੱਲਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਬਹਿਸ ਵਸਈਆ ਵੀ ਹੋ ਰਿਹਾ ਪੈਟਰੋਲ ਪੰਪ ਦੇ ਉੱਤੇ, ਤਾਂ ਲੋਕ ਬਹਿਸਦੇ ਹੋਏ ਵੀ ਨਜ਼ਰ ਆ ਰਹੇ ਹੈ। ਕਈ ਕਈ ਘੰਟੇ ਲੋਕਾਂ ਨੂੰ 100 ਰੁਪਏ ਦਾ ਤੇਲ ਪਵਾਉਣ ਦੇ ਲਈ ਕਈ ਕਈ ਘੰਟੇ ਇੰਤਜ਼ਾਰ ਹੈ ਜਿਹੜਾ ਕਿ ਉਹ ਕਰਨਾ ਪੈ ਰਿਹਾ ਹੈ। ਤਾਂ ਲੋਕਾਂ ਨੂੰ ਸਿਰਫ ਥੋੜਾ ਹੀ ਤੇਲ ਜਿਹੜਾ ਕਿ ਪਾ ਕੇ ਦਿੱਤਾ ਜਾ ਰਿਹਾ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਦੇ ਉੱਤੇ ਲੜਾਈ ਹੁੰਦੀ ਹੋਈ ਵੀ ਨਜ਼ਰ ਹੈ ਜਿਹੜੀ ਕਿ ਉਹ ਆ ਰਹੀ ਹੈ। ਤਾਂ ਪੈਟਰੋਲ ਪੰਪ ਦੇ ਜਿਹੜੇ ਕਿ ਨੁਮਾਇੰਦੇ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਕਿੰਨਾ ਕੁ ਬਾਈ ਜੀ, ਕਿੰਨਾ ਕੁ ਜਿਹੜਾ ਕਿ ਸਟਾਕ ਹੈ ਹੁਣ ਰਹਿ ਗਿਆ, ਤਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਕਿ ਦੇਖਣ ਨੂੰ ਮਿਲ ਰਹੇ ਨੇ?
ਭਾਈ, ਇੱਧਰ ਆਓ ਜੀ।
ਤਾਂ ਗੱਲਬਾਤ ਵੀ ਕਰ ਲੈਂਦੇ ਆ।
ਮੈਨੇਜਰ ਸਾਹਿਬ ਨਾਲ।
ਬਾਈ ਜੀ, ਕਿੰਨਾ ਕੁ ਸਟਾਕ ਹੈ ਜਿਹੜਾ ਕਿ ਹੁਣ ਹਲੇ ਪਿਆ ਪੈਟਰੋਲ ਅਤੇ ਡੀਜ਼ਲ ਦਾ ਆਪਣੇ ਕੋਲ?
ਸਟਾਕ ਤਾਂ ਭਾਈ ਨਾ ਮਾਤਰ ਹੀ, ਹੁਣ ਖਤਮ ਹੋਣ ਵਾਲਾ ਹੀ ਹੈ ਭਾਜੀ, ਖਤਮ ਹੋਣ ਵਾਲਾ ਹੀ ਹੈ ਸਟਾਕ ਤਾਂ।
ਖਤਮ ਹੋਣ ਵਾਲਾ।
ਹਾਂਜੀ।
ਕੀ ਲੱਗਦਾ ਹੁਣ ਪਹਿਲਾਂ ਡੀਜ਼ਲ ਖਤਮ ਹੋ ਗਿਆ ਜਾਂ ਪੈਟਰੋਲ ਖਤਮ ਹੋ ਗਿਆ, ਲੋਕਾਂ ਨੂੰ ਕਿੰਨਾ ਕੁ ਮੁਸ਼ਕਲ ਆ ਰਹੀ ਹੈ?
ਭਾਜੀ, ਨਾ ਮਾਤਰ ਹੀ ਹੈ, ਡੀਜ਼ਲ ਤਾਂ ਖਤਮ ਹੋਣ ਵਾਲਾ ਹੀ ਹੈ। ਪੈਟਰੋਲ ਜਦ ਵੱਧ ਤੋਂ ਵੱਧ ਇੱਕ ਘੰਟਾ ਹੋਰ ਚੱਲ ਜਾਊਗਾ, ਇਸ ਤੋਂ ਬਾਅਦ ਨਹੀਂ ਚੱਲਣਾ ਜੀ। ਇਸ ਤੋਂ ਬਾਅਦ ਤਾਂ ਸਟਾਕ ਹੈ ਹੀ ਨਹੀਂ, ਕਿਸੇ ਕੋਲ ਆ ਹੀ ਨਹੀਂ ਰਿਹਾ ਪਿੱਛੇ।
ਐਮਰਜੈਂਸੀ ਵਾਸਤੇ ਕੁਝ ਤੁਸੀਂ ਕੋਟਾ ਰੱਖਿਆ ਗਿਆ, ਜਿਵੇਂ ਐਂਬੂਲੈਂਸ ਦੀ ਗੱਲ ਕਰੀਏ ਜਾਂ ਫਿਰ ਕੋਈ ਪੁਲਿਸ ਦੀ ਗੱਲ ਕਰੀਏ?
ਰੱਖਾਂਗੇ ਸਰ ਜੀ, ਐਂਬੂਲੈਂਸ ਲਈ ਅਲੱਗ ਰੱਖਿਆ ਹੋਇਆ ਸੀ। ਹਾਂਜੀ।
ਕੀ ਲੱਗਦਾ ਜਿਹੜਾ ਹੁਣ ਤੁਹਾਡੇ ਕੋਲ ਜਿੰਨਾ ਕਿ ਜੋ ਸਟਾਕ ਪਿਆ ਉਹ ਅੱਜ ਦਾ ਦਿਨ ਚੱਲੂਗਾ ਜਾਂ ਫਿਰ ਇੱਕ ਦੋ ਦਿਨ ਚੱਲ ਸਕਦਾ?
ਨਹੀਂ ਭਾਜੀ, ਇੱਕ ਦੋ ਦਿਨ ਤਾਂ ਨਹੀਂ, ਅੱਜ ਤਾਂ ਘੰਟਾ ਕੁ ਹੋਰ ਨਿਕਲੇ, ਉਸ ਤੋਂ ਬਾਅਦ ਐਂਬੂਲੈਂਸ ਲਈ ਰੱਖਾਂਗੇ ਸਿਰਫ ਆਪਾਂ।
ਸਿਰਫ ਐਂਬੂਲੈਂਸ ਦੇ ਲਈ?
ਜੀ।
ਤਾਂ ਕਿੰਨੇ ਕੁ ਤੁਹਾਡੇ ਹਿਸਾਬ ਨਾਲ ਪੈਟਰੋਲ ਪੰਪ ਲੁਧਿਆਣੇ ਦੇ ਵਿੱਚ ਜਿਹੜੇ ਕਿ ਡਰਾਈ ਹੋ ਚੁੱਕੇ ਨੇ?
ਮੇਰੇ ਹਿਸਾਬ ਨਾਲ 50 ਤੋਂ 60% ਤਾਂ ਡਰਾਈ ਹੋ ਚੁੱਕੇ ਆ ਜੀ।
ਤਾਂ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲ ਆ ਰਹੀਆਂ ਨੇ।
ਹਾਂਜੀ।
ਹੁਣ ਜਿਵੇਂ ਲੋਕ ਤੁਹਾਡੇ ਕੋਲ ਤੇਲ ਪਾ ਰਹੇ, ਤੁਸੀਂ ਕੋਈ ਲਿਮਟ ਰੱਖੀ ਹੈ ਵੀ ਇੰਨੇ ਦਾ ਹੀ ਤੇਲ ਪਊਗਾ, ਜਿੰਨੇ ਦਾ ਮਰਜ਼ੀ ਪਵਾ ਸਕਦਾ?
ਅਸੀਂ 100 ਦਾ ਤੇਲ ਪਾ ਰਹੇ ਤਾਂ ਕਿ ਹਰ ਕਿਸੇ ਨੂੰ 100 ਦਾ ਤੇਲ ਮਿਲ ਜਾਵੇ, ਤਾਂ ਕਿ ਉਹ ਆਪਣਾ ਕੰਮ ਤੇ ਆ ਜਾ ਸਕੇ। ਹਾਂਜੀ।
ਤਾਂ ਬਿਲਕੁਲ ਸਾਰਿਆਂ ਨੂੰ ਬਰਾਬਰ ਦਾ ਜਿਹੜਾ ਕਿ ਤੇਲ ਆ ਉਹ ਪਾ ਕੇ ਦਿੱਤਾ ਜਾ ਰਿਹਾ। ਤੱਕ ਸਿਰਫ 100 ਰੁਪਏ ਦਾ ਤੇਲ ਇੱਕ ਬਾਈਕ ਦੇ ਵਿੱਚ ਪਾ ਕੇ ਦਿੱਤਾ ਜਾ ਰਿਹਾ ਹੈ। ਤਾਂ ਕੁਝ ਲੋਕ ਹੋਰ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਕਿੰਨੀ ਦੇਰ ਦੇ ਲਾਈਨ ਦੇ ਵਿੱਚ ਲੱਗੇ ਹੋਏ ਹੋ?
ਭਾਈ, ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਲਾਈਨ ਦੇ ਲੱਗੇ।
ਹਾਲੇ ਤੱਕ ਵਾਰੀ ਨਹੀਂ ਆਈ ਜੀ ਤੇਲ ਪਵਾਉਣ ਦੀ?
ਕੋਈ ਭਾਈ ਕੋਈ ਵਾਰੀ ਨਹੀਂ ਆ ਰਹੀ ਹੈਗੀ ਹੈ। ਪਰੇਸ਼ਾਨ ਹੋ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਪੰਪ ਤੇ ਜਿਹੜੇ ਕਿ ਟਰੱਕ?
ਮੈਨੂੰ ਅੱਜ ਮਾਰਨਿੰਗ ਦੇ ਵਿੱਚ ਪਤਾ ਲੱਗਾ ਭਾਈ ਯਾਰ, ਇੱਦਾਂ ਸਟ੍ਰਾਈਕ ਵਗੈਰਾ ਹੋ ਗਈ ਜਾਂ ਕੀ ਹੋਇਆ, ਪਤਾ ਨਹੀਂ ਇਸ ਚੀਜ਼ ਦਾ ਭਾਈ।
ਹੁਣ ਬਾਈਕ 'ਚ ਤੇਲ ਹੈਗਾ ਹੋਰ ਕਿ ਨਹੀਂ?
ਨਾ ਮਾਤਰ ਹੀ ਹੈਗਾ ਭਾਈ।
ਇਸ ਤੋਂ ਪਹਿਲਾਂ ਕਿਸੇ ਹੋਰ ਪੰਪ ਤੇ ਵੀ ਗਏ ਸੀਗੇ ਪਵਾਉਣ ਵਾਸਤੇ?
ਆ ਪਿੱਛੇ ਪੰਪ ਗਿਆ ਸੀਗਾ ਜੀ, ਆਪਣਾ ਭਾਰਤ ਪੈਟਰੋਲੀਅਮ ਹੀ ਹੈਗਾ, ਉਧਰ ਵੀ ਬੰਦ ਹੋਇਆ ਹੋਇਆ ਜੀ, ਉੱਥੇ ਵੀ ਨਹੀਂ ਪੈਟਰੋਲ ਮਿਲ, ਇੱਥੇ ਵੀ ਲਾਈਨ ਦੇ ਵਿੱਚ ਲੱਗਾ ਹੋਇਆ ਭਾਈ।
ਉੱਥੇ ਵੀ ਨਹੀਂ ਮਿਲਿਆ, ਹੁਣ ਇੱਥੇ ਵੀ ਲਾਈਨ 'ਚ ਲੱਗੇ ਹੋਏ ਹੋ। ਬਾਈ ਜੀ, ਕਿੰਨੀ ਦੇਰ ਦੇ ਲਾਈਨ 'ਚ ਲੱਗੇ ਹੋਏ ਹੋ?
ਹੋ ਹੀ ਗਿਆ ਅੱਧਾ ਘੰਟਾ ਭਾਜੀ।
ਹੋ ਗਿਆ। ਤਾਂ ਇਸ ਤੋਂ ਪਹਿਲਾਂ ਵੀ ਕਿਸੇ ਪੰਪ ਤੇ ਗਏ ਸੀ ਤੇਲ ਪਵਾਉਣ ਵਾਸਤੇ?
ਹਾਂਜੀ, ਪਹਿਲਾਂ ਵੀ ਗਏ, ਬੰਦ ਪਿਆ ਸਾਰੇ ਇੱਧਰ ਵੀ।
ਸਾਰੇ ਬੰਦ ਪਏ ਆ, ਕਿਤੋਂ ਨਹੀਂ ਤੇਲ ਮਿਲ ਰਿਹਾ?
ਨਹੀਂ, ਤੇਲ ਕਿਤੋਂ ਨਹੀਂ ਮਿਲਦਾ।
ਪਰੇਸ਼ਾਨੀਆਂ ਕਿੰਨੀਆਂ ਕੁ ਹੋ ਰਹੀਆਂ ਨੇ?
ਬਾਹਲੀ ਪਰੇਸ਼ਾਨੀ ਆ ਜੀ, ਥੋੜੀ ਪਰੇਸ਼ਾਨੀ ਥੋੜੀ ਆ।
ਪਤਾ ਕਦੋਂ ਲੱਗਿਆ ਸੀ ਸਟ੍ਰਾਈਕ ਹੋ ਰਹੀ ਹੈ?
ਯਕਦਮ ਹੀ ਆਹ ਹੀ ਘੰਟਾ ਕੁ ਪਹਿਲਾਂ, ਡੇਢ ਘੰਟਾ ਪਹਿਲਾਂ ਰਾਤੀ ਦਾ।
ਬਾਈ ਜੀ, ਤੁਹਾਨੂੰ ਕਿੰਨਾ ਕੁ ਦੇਰ ਹੋ ਗਿਆ ਲਾਈਨ 'ਚ ਲੱਗੇ ਨੂੰ?
ਅੱਧਾ ਘੰਟਾ ਹੋ ਗਿਆ ਜੀ।
ਪਹਿਲਾਂ ਵੀ ਗਏ ਸੀ ਪੰਪ ਤੇ?
ਹਾਂ, ਕਈ ਪੰਪ ਤੇ ਕਿਸੇ ਤੇਲ ਨਹੀਂ ਹੈਗਾ ਜੀ, ਕਿਸੇ ਪੰਪ ਤੇ।
ਪਰੇਸ਼ਾਨੀਆਂ ਕਿੰਨੀਆਂ ਕੁ ਹੋ ਰਹੀਆਂ ਨੇ?
ਪਰੇਸ਼ਾਨੀ ਤਾਂ ਬਹੁਤ ਹੋ ਰਹੀ ਬਾਈ ਜੀ।
ਬਿਲਕੁਲ ਭੀੜ ਦੇਖ ਸਕਦੇ ਹੋ ਤੁਸੀਂ। ਬਾਈ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਲਾਈਨ 'ਚ ਲੱਗੇ ਨੂੰ?
ਭਾਜੀ, ਮੈਨੂੰ ਅੱਧਾ ਘੰਟਾ ਹੋ ਗਿਆ ਲਾਈਨ ਤੇ ਲੱਗੇ ਨੂੰ।
ਪਹਿਲਾਂ ਵੀ ਕਿਸੇ ਪੰਪ ਤੇ ਗਏ ਸੀਗੇ?
ਭਾਜੀ, ਦੋ ਪੰਪ ਪਿੱਛੇ ਹੋ ਕੇ ਆਏ ਹਾਂ, ਕਿਸੇ ਦੇ ਤੇਲ ਨਹੀਂ ਹੈਗਾ ਜੀ।
ਤੇਲ ਨਹੀਂ ਮਿਲ ਰਿਹਾ। ਇੱਥੇ ਹੁਣ ਮਿਲ ਰਿਹਾ ਤੇਲ?
ਨਹੀਂ ਤੇਲ ਮਿਲ ਭਾਜੀ, ਇੱਥੇ ਮਿਲਦਾ ਪਿਆ ਜੀ। ਫਿਰ 100 ਦਾ ਕਹਿੰਦੇ ਵੀ ਤੇਲ ਪਾਵਾਂਗੇ ਅਸੀਂ।
ਬਿਲਕੁਲ ਆਮ ਲੋਕਾਂ ਨੂੰ ਪਰੇਸ਼ਾਨੀਆਂ ਜਿਹੜੀਆਂ ਕਿ ਕਾਫੀ ਨਜ਼ਰ ਆ ਰਹੀਆਂ ਨੇ। ਤਾਂ ਰੋਡ ਤੇ ਜਾਮ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਲੱਗ ਚੁੱਕਿਆ ਹੈ। ਬਾਈਕ ਵਾਲੇ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਤਾਂ ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜੀਆਂ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਹਿੱਟ ਐਂਡ ਰਨ ਮਾਮਲੇ ਨੂੰ ਲੈ ਕੇ ਕਾਨੂੰਨ ਦੇ ਵਿੱਚ ਸੋਧ ਜਿਹੜੀ ਕਿ ਕੀਤੀ ਗਈ ਸੀ, ਤਾਂ ਉਸ ਦੇ ਬਾਅਦ ਦੇਸ਼ ਭਰ ਦੇ ਵਿੱਚ ਟਰੱਕ ਯੂਨੀਅਨ ਦੇ ਵੱਲੋਂ ਜਿਹੜੀ ਕਿ ਹੜਤਾਲ ਆ ਉਹ ਕਰ ਦਿੱਤੀ ਗਈ ਸੀ, ਤਾਂ ਜਿਸ ਦਾ ਸਿੱਧਾ ਅਸਰ ਹੈ ਜਿਹੜਾ ਕਿ ਪੈਟਰੋਲ ਪੰਪ ਦੇ ਉੱਤੇ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਲੁਧਿਆਣਾ ਦੇ ਵਿੱਚ ਇੱਕ ਜ਼ਿਆਦਾਤਰ ਗੱਲ ਕਰੀਏ ਤਾਂ 50 ਤੋਂ 60% ਜਿਹੜੇ ਕਿ ਪੰਪ ਨੇ ਉਹ ਡਰਾਈ ਹੋ ਚੁੱਕੇ ਨੇ। ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ। ਲੋਕ ਇੱਕ ਤੋਂ ਬਾਅਦ ਇੱਕ ਪੰਪ ਤੇ ਜਾ ਰਹੇ ਨੇ, ਤਾਂ ਜਿਹੜੇ ਪੰਪ ਖੁੱਲੇ ਹੋਏ ਨੇ ਉੱਤੇ ਇੱਕ ਲਿਮਟ ਰੱਖੀ ਗਈ ਹੈ ਕਿ 100 ਰੁਪਏ ਦਾ ਤੇਲ ਹੀ ਇੱਕ ਟੂ ਵੀਲਰ ਦੇ ਵਿੱਚ ਪਵੇਗਾ। ਗੱਡੀਆਂ ਹਾਲਾਂਕਿ ਨਹੀਂ ਨਜ਼ਰ ਆ ਰਹੀਆਂ, ਤਾਂ ਲੋਕਾਂ ਦੇ ਵਿੱਚ ਪੈਨਿਕ ਸਿਚੁਏਸ਼ਨ ਹੈ ਜਿਹੜੀ ਕਿ ਉਹ ਬਣੀ ਹੋਈ ਹੈ। ਤਾਂ ਜੇਕਰ ਗੱਲ ਕਰੀਏ ਤਾਂ ਐਮਰਜੈਂਸੀ ਕੋਟਾ ਜ਼ਰੂਰ ਹੈ ਜਿਹੜਾ ਕਿ ਪੰਪਾਂ ਨੇ ਰੱਖਿਆ ਹੋਇਆ, ਚਾਹੇ ਐਂਬੂਲੈਂਸ ਦੀ ਗੱਲ ਕਰੀਏ ਜਾਂ ਫਿਰ ਪੁਲਿਸ ਵਾਲੇ ਜਾਂ ਫਿਰ ਸਰਕਾਰੀ ਅਧਿਕਾਰੀਆਂ ਨੂੰ ਜੇਕਰ ਲੋੜ ਹੋਵੇ ਤਾਂ ਉਹਨਾਂ ਦੇ ਵਾਸਤੇ ਐਮਰਜੈਂਸੀ ਜਿਹੜਾ ਕੋਟਾ ਵਾ ਉਹ ਹਾਲੇ ਤੱਕ ਜਿਹੜਾ ਕਿ ਜ਼ਰੂਰ ਰੱਖਿਆ। ਪਰ ਜੇਕਰ ਹੜਤਾਲ ਇਸੇ ਤਰ੍ਹਾਂ 2 ਜਾਂ 3 ਦਿਨ ਲਗਾਤਾਰ ਚੱਲਦੀ ਰਹੀ ਤਾਂ ਪੈਟਰੋਲ ਪੰਪ ਪੰਜਾਬ ਦੇ ਬਿਲਕੁਲ ਹੀ ਡਰਾਈ ਹੁੰਦੇ ਹੋਏ ਨਜ਼ਰ ਆ ਸਕਦੇ ਨੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.